重复 ਹੋਵੇ ਸੰਸਕਾਰ ਬਣਦੇ ਜਾਣ ਉਹਨਾਂ ਦੇ ਇਕੱਠ ਤੋਂ ਜਿਸ ਅਵਸਥਾ ਦਾ ਜਨਮ ਹੁੰਦਾ ਉਹਨੂੰ ਕਹਿੰਦੇ ਨੇ ਸੁਭਾਅ ਉਹ ਫਲ ਹੈ ਬੀਜ ਨੂੰ ਬੋਣ ਤੋਂ ਰੋਕ ਸਕਦੇ ਸੀ ਬੂਟੇ ਨੂੰ ਵੀ ਪੁੱਟਿਆ ਜਾ ਸਕਦਾ ਪਰ ਹੁਣ ਫਲ ਬਣ ਗਏ ਫਲ ਦਾ ਰੂਪ ਬਦਲਣਾ ਔਖਾ ਫਲ ਬਣਾਂ ਚਲੋ ਜ਼ਮੀਨ ਤੇ ਬੂਟਾ ਲਾਇਆ ਫਲੇ ਬਹੁਤ ਹੋਇਆ ਫਲ ਕੋਈ ਖਾਵੇਗਾ ਪਰ ਜੀਵਨ ਦੀ ਧਰਤੀ ਦੇ ਜੋ ਕਰਮ ਦਾ ਬੀਜ ਬੋਇਆ ਔਰ ਫਲੀ ਪੂਤ ਹੋਇਆ ਆਪ ਬੀਜ ਆਪੇ ਹੀ ਖਾਏ ਆਪ ਹੀ ਖਾਣਾ ਪੈਂਦਾ ਕੋਈ ਦੂਜਾ ਨਹੀਂ ਖਾਂਦਾ ਮੇਰਾ ਬੋਇਆ ਮੈਂ ਖਾਣਾ ਮੇਰੀ ਔਲਾਦ ਨਹੀਂ ਖਾਂਦੀ ਪਤਨੀ ਦਾ ਬੋਆ ਪਤੀ ਖਾਂਦਾ ਪਤਨੀ ਦਾ ਬੋਆ ਪਤਨੀ ਖਾਂਦੀ ਆਪ ਬੀਜ ਆਪੇ ਹੀ ਖਾਏ ਜ਼ਮੀਨ ਤੇ ਬੂਟਾ ਕਿਸੇ ਨੇ ਲਾਇਆ ਹੈ ਫਲ ਕੋਈ ਖਾਂਦਾ ਪਿਆ ਜੀਵਨ ਦੇ ਤੇ ਜਿਸ ਨੇ ਬੀਜਿਆ ਆਪ ਬੀਜ ਆਪੇ ਹੀ ਖਾਏ ਨਿਯਮ ਪ੍ਰਭੂ ਨੇ ਐਸਾ ਬਣਾਇਆ ਹੈ ਕਰਮ ਬੀਜ ਦੀ ਤਰ੍ਹਾਂ ਸੰਸਕਾਰ ਬੂਟੇ ਦੀ ਤਰ੍ਹਾਂ ਸਵਾਭਾਵ ਫਲ ਦੀ ਤਰ੍ਹਾਂ ਬੀਜ ਨੂੰ ਬੋਣ ਤੋਂ ਰੋਕਿਆ ਜਾ ਸਕਦਾ ਹੈ ਕਰਮ ਕਰਨ ਤੋਂ ਆਪਣੇ ਆਪ ਨੂੰ ਰੋਕਿਆ ਜਾ ਸਕਦਾ ਕੋਈ ਵੀ ਚਲੋ ਬੋਹ ਦਿੱਤਾ ਹੈ ਬੂਟਾ ਬਣ ਗਿਆ ਪੁਟਿਆ ਜਾ ਸਕਦਾ ਹੈ ਕਟਿਆ ਜਾ ਸਕਦਾ ਫਲ ਬਣ ਗਿਆ ਹੁਣ ਇਹਦਾ ਕੋਈ ਰੂਪ ਰੰਗ ਮਿਟਾਣਾ ਔਖੇ ਤੇ ਖਾਣਾ ਪਏਗਾ ਫਲ ਹੋ ਗਿਆ ਫਲ ਨੂੰ ਸੁਭਾਵ ਕਹਿੰਦੇ ਨੇ ਮੈਂ ਅਰਜ਼ ਕਰਾਂ ਮਨੁੱਖ ਜਦ ਪਹਿਲੇ ਇੱਕ ਕਰਮ ਕਰਦਾ ਹੈ ਸ਼ੁਭ ਚਾਹ ਅਸ਼ੁਭ ਮਨੁੱਖ ਦੇ ਕਰਮ ਬਦਲੇ ਜਾ ਸਕਦੇ ਹਨ ਅਗਰ ਸ਼ੁਭ ਕਰਮ ਕਰਦਾ ਪਿਆ ਹੈ ਦੋ ਚਾਰ ਦਿਨ ਦੀ ਕਿਸੇ ਇੱਕ ਦੀ ਕੁਸੰਗਤ ਹੋਈ ਇਹ ਸ਼ੁਭ ਤੋਂ ਅਸ਼ੁਭ ਕਰਨ ਲੱਗ ਪਏ ਕਰਮ ਬਦਲੇ ਜਾ ਸਕਦੇ ਜਿਸ ਧਰਤੀ ਦੇ ਵਿੱਚ ਮੈਂ ਬੀਜ ਬੋਣਾ ਚਾਹੁੰਦਾ ਮੈਂ ਉਹ ਨਹੀਂ ਬੋਂਦਾ ਮੈਂ ਹੋਰ ਬੋਣਾ ਚਾਹੁੰਦਾ ਕਰਮ ਬਦਲੇ ਜਾ ਸਕਦੇ ਸੰਸਕਾਰ ਵੀ ਬਦਲੇ ਜਾ ਸਕਦੇ ਕੀਤਾ ਹੋਇਆ ਕਰਮ ਸੰਸਕਾਰ ਬਣਦਾ ਜੋ ਮੈਂ ਮਨ ਕਰਕੇ ਬੋਲਿਆ ਅੰਦਰ ਲਿਖਿਆ ਗਿਆ ਜੋ ਮੈਂ ਮਨ ਕਰਕੇ ਕੀਤਾ ਹੈ ਅੰਦਰ ਲਿਖਿਆ ਗਿਆ ਉਹ ਲਿਖਿਆ ਗਿਆ ਸੰਸਕਾਰ ਹੈ ਜੋ ਕੀਤਾ ਹੈ ਇਹ ਕਰਮ ਹੈ ਜੋ ਅੰਦਰ ਲਿਖਿਆ ਗਿਆ ਉਹ ਸੰਸਕਾਰ ਹੈ ਅਬ ਦੀ ਗਿਆਤ ਲਈ ਅਰਚਨਾ ਸੰਸਕਾਰ ਕਿਸ ਦਾ ਬਣਦਾ ਹੈ ਅੰਦਰ ਕਿਹੜਾ ਕਰਮ ਲਿਖਿਆ ਜਾਂਦਾ ਹੈ ਜਿਸ ਕਰਮ ਨੂੰ ਮਨ ਨਾਲ ਕਰੀ ਗਏ ਤੋ ਐਸਾ ਹੁੰਦਾ ਹੈ ਤਨ ਕੋਈ ਕਰਿਤ ਕਰ ਰਿਹਾ ਉਸ ਵਿੱਚ ਮਨ ਨਹੀਂ ਹੈ ਸੰਸਕਾਰ ਨਹੀਂ ਬਣੇਗਾ ਪਰ ਮਨ ਵਿਚਾਰ ਕਰ ਰਿਹਾ ਸੋਚ ਰਿਹਾ ਮਾਨਸਿਕ ਕਰਮ ਚੱਲ ਰਿਹਾ ਭਾਵੇਂ ਤਨ ਕਰਿਤ ਨਹੀਂ ਵੀ ਕਰ ਰਿਹਾ ਤਾਂ ਵੀ ਸੰਸਕਾਰ ਬਣੇਗਾ ਭਰਾ ਜੀ ਧਿਆਨ पूर्वक ਸੁਣਨਾ ਸੰਸਕਾਰ ਮਾਨਸਿਕ ਕਰਮ ਨਾਲ ਬਣਦਾ ਹੈ ਤਨ ਕੋਈ ਕਰਿਤ ਕਰ ਰਿਹਾ ਉਸ ਵਿੱਚ ਮਨ ਸ਼ਾਮਲ ਹੈ ਸੰਸਕਾਰ ਬਣੇਗਾ ਤਨ ਨਹੀਂ ਸ਼ਾਮਲ ਮਨ ਕਰ ਰਿਹਾ ਸੋਚ ਰਿਹਾ ਚਿੰਤਨ ਕਰ ਰਿਹਾ ਵਿਚਾਰ ਕਰ ਰਿਹਾ ਸੰਸਕਾਰ ਬਣਨਗਾ ਸੰਸਕਾਰ ਮਾਨਸਿਕ ਕਰਮ ਦੇ ਬਣਦੇ ਹੈ ਉਸ ਮਾਨਸਿਕ ਕਰਮ ਦੇ ਵਿੱਚ ਭਾਵੇਂ ਤਨ ਸ਼ਾਮਲ ਹੋਵੇ ਭਾਵੇਂ ਨਾ ਸ਼ਾਮਲ ਹੋਵੇ ਜਦ ਤਾ ਤਨ ਨਾਲ ਸ਼ਾਮਲ ਹੁੰਦਾ ਹੈ ਤੋ ਕਰਮ ਕਰਤ ਬਣ ਜਾਂਦਾ ਹੈ ਲੇਕਿਨ ਤਨ ਸ਼ਾਮਲ ਨਹੀਂ ਹੋਇਆ ਤੋ ਕਰਮ ਕਰਮ ਹੈ ਕਰਤ ਨਹੀਂ ਬਣਿਆ ਕਰਤ ਨਹੀਂ ਬਣਿਆ ਸਮਾਜ ਕਾਨੂੰਨ मनुख ਦੇ ਕ੍ਰਿਤ ਨੂੰ ਵੇਖਦੀ ਹੈ ਮਾਨਸਿਕ ਕਰਮ ਨੂੰ ਨਹੀਂ ਦੇਖ ਵੀ ਨਹੀਂ ਸਕਦੀ ਤੁਸੀਂ ਇੱਥੇ ਸੋਚਦੇ ਕੀ ਪਿਓ ਮੈਨੂੰ ਕੀ ਪਤਾ ਰਹੇ ਮੈਂ ਇੱਥੇ ਸਟੇਜ ਤੇ ਬੈਠਾ ਜਾਂ ਗੁਰਦੁਆਰੇ ਬੈਠਾ ਹੋਇਆ ਕੀ ਸੋਚ ਰਿਹਾ ਸੀ ਤੁਹਾਨੂੰ ਕੀ ਪਤਾ ਮਾਨਸਿਕ ਕਰਮ ਤੱਕ ਸਮਾਜ ਦੀ ਕਾਨੂੰਨ ਦੀ ਪਹੁੰਚ ਨਹੀਂ ਹੈ ਕ੍ਰਿਤ ਤੱਕ ਪਹੁੰਚੇ ਜਦ ਉਹ ਮਾਨਸਿਕ ਕਰਮ ਜੋ ਵਿਚਾਰ ਦੇ ਰੂਪੇ ਚੋਂਦਾ ਜਦ ਤਨ ਤੇ ਕਿਰਤ ਦੇ ਰੂਪੇ ਚ ਪ੍ਰਗਟ ਹੁੰਦਾ ਉਹ ਸਮਾਜ ਨੂੰ ਦਿਖਾਈ ਦੇਂਦਾ ਹੈ ਕਰਦਾ ਕੀ ਕੀਤਾ ਇਹ ਦੇਖ ਰਤ ਕੀਆ ਐਸਾ ਵੀ ਹੋ ਸਕਦਾ ਹੈ ਕਿਰਤ ਬੜੀ ਚੰਗੀ ਕਰ ਰਿਹਾ ਉਸ ਵਿੱਚ ਮਨ ਨਹੀਂ ਹੈ ਮਨ ਇਨਕਾਰ ਹੀ ਹੈ ਜੇ ਮਨ ਇਨਕਾਰੀ ਏ ਤੇ ਫਿਰ ਚੰਗੀ ਕਰਤ ਕਿਉਂ ਕਰ ਰਿਹਾ ਸਮਾਜ ਲਈ ਕਰ ਰਿਹਾ ਸਮਾਜ ਚੰਗਾ ਚੰਗਾ ਆਖੇਗਾ ਲੋਕੀ ਚੰਗਾ ਚੰਗਾ ਆਖਣਗੇ ਸਮਾਜ ਦੇ ਚ ਰਹਿਣਾ ਤੋ ਕਮ ਸੇ ਕਮ ਸਮਾਜ ਚੰਗਾ ਚੰਗਾ ਆਖੇ ਬੜੇ ਧਿਆਨ ਨਾਲ ਸੁਣਨਾ ਦੁਨੀਆਵਰ ਦੇ ਆਤਮਦਰਸੀ ਕਹਿੰਦੇ ਨੇ ਜੋ ਬਹੁਤ ਸਮਾਜ ਦੀ ਦ੍ਰਿਸ਼ਟੀ ਚੰਗਾ ਬਣਨ ਦੀ ਕੋਸ਼ਿਸ਼ ਕਰ ਰਹਾ ਹੈ ਅਕਸਰ ਦੇਖਿਆ ਗਿਆ ਹੈ ਪਰਮਾਤਮਾ ਦੀ ਨਜ਼ਰਾਂ 'ਚ ਬੁਰਾਈ ਹੁੰਦਾ ਕੁਝ ਵੀ ਨਹੀਂ ਹੁੰਦਾ ਕੁਝ ਵੀ ਨਹੀਂ ਹੁੰਦਾ ਇਹਨੂੰ ਸ਼ੇਖ ਸਾਦੀ ਸਭ ਇੰਜ ਕਹਿੰਦੇ ਨੇ ਤੂੰ ਦੁਨੀਆਂ ਦੀ ਨਿਗਾਹਾਂ ਦੇ ਵਿੱਚ ਬਹੁਤ ਚੰਗਾ ਹੋਵੇਂ ਤੇ ਪਰਮਾਤਮਾ ਦੀ ਨਿਗਾਹ ਦੇ ਵਿੱਚ ਮਾੜਾ ਹੋਵੇਂ ਇਸਨਾਲੋ ਇਹ ਬੈਤਰ ਹੈ ਕਿ ਤੂੰ ਸਮਾਜ ਦੀ ਨਿਗਾਹ ਵਿੱਚ ਮਾੜਾ ਹੋਵੇਂ ਪ੍ਰਭੂ ਦੀ ਨਿਗਾਹ ਚੰਗਾ ਕਿਸਨੋ ਚੁਣ ਮਨੁੱਖ ਦਿੱਤੀ ਸਾਰੀ ਕੋਸ਼ਿਸ਼ ਇਹ ਸਮਾਜ ਚੰਗਾ ਰਹਿਣਾ ਜੋ ਸਮਾਜ ਦੇ ਚ ਹੈ ਜਿਸ ਸਮਾਜ ਤਤਛਿਨ ਫੈਸਲਾ ਕਰਦਾ ਹੈ ਰਹਿਣਾ ਸਮਾਜ ਦੇ ਚ ਕਰਮ ਜਦ ਕਰਿਤ ਬਣਦਾ ਹੈ ਉਹਨੂੰ ਸਮਾਜ ਦੇਖਦਾ ਹੈ ਹੱਥਾਂ ਦੁਆਰਾ ਕਰਿਤ ਪ੍ਰਗਟ ਹੋਈ ਜ਼ੁਬਾਨ ਦੁਆਰਾ ਬੋਲਣਾ ਕਰਿਤ ਦੇ ਰੂਪਿਤ ਪ੍ਰਗਟ ਹੋਇਆ ਲੋਕੀ ਦੇਖਦੇ ਪਰ ਮਨ ਕੀ ਬੋਲਦਾ ਪਏ ਅੰਦਰ ਸਮਾਜ ਨਹੀਂ ਦੇਖਦਾ ਦੇਖ ਵੀ ਨਹੀਂ ਸਕਦਾ ਮਨ ਕੀ ਸੋਚ ਰਿਹਾ ਹੈ ਕਾਨੂੰਨ ਦੇਖ ਵੀ ਨਹੀਂ ਸਕਦਾ ਸਮਾਜ ਦੇਖ ਵੀ ਨਹੀਂ ਸਕਦਾ ਅਨ ਸਭੀ ਹੋ ਸਕਦਾ ਤਨ ਸੁਭ ਕਰਤ ਕਰ ਰਿਹਾ ਉਸ ਵਿੱਚ ਮਨ ਨਹੀਂ ਹੈ ਸੰਸਕਾਰ ਨਹੀਂ ਬਣਨਗੇ ਇਸ ਸੁਭ ਕਰਤ ਦੇ ਅੰਦਰ ਸੰਸਕਾਰ ਨਹੀਂ ਬਣ ਇਹ ਲਿਖਿਆ ਹੀ ਨਹੀਂ ਜਾਏਗਾ ਭਾਵੇਂ দান ਕਰ ਰਿਹਾ ਪੁੰਨ ਕਰ ਰਿਹਾ ਬਾਣੀ ਪੜ ਰਿਹਾ ਸੇਵਾ ਕਰ ਰਿਹਾ ਮਨ ਨਹੀਂ ਹੈ ਵਿੱਚ ਇਹਦੇ ਸੰਸਕਾਰ ਨਹੀਂ ਬਣਨਗੇ ਹੋਰ ਸੁਣ ਲਓ ਕੁਝ ਬੁਰਾ ਕੀਤਾ ਉਸ ਵਿੱਚ ਮਨ ਨਹੀਂ ਸੀ ਉਹ ਦੇਵੀ ਸੰਸਕਾਰ ਨਹੀਂ ਬਣਨਾ ਤੋ ਗਿਆ ਬੁਰਾ ਜੇ ਬਾਹਰੋਂ ਭੁੱਲ ਚੁੱਕ ਬੋਲ ਦੇ ਵੀ ਕਰੇ ਅਰਮਾਣ ਬੋਲਿਆ ਬੁਰਾ ਹੈ ਪ੍ਰਮਾਤਮਾ ਦੀ ਨਿਗਾਹ ਖਰਾ ਹੈ ਸਮਾਜ ਦੀ ਨਿਗਾਹ ਖੋਟ ਹੈ ਬੁਰਾ ਜੋ ਬੋਲੇ ਹੈ ਪੈੜਾ ਜੋ ਬੋਲੇ ਹੈ ਪਰ ਪੈੜੀ ਜ਼ਬਾਨ ਬੋਲ ਗਈ ਉਸ ਦੀ ਉਸ ਵਿੱਚ ਉਸ ਦਾ ਮਨ ਨਹੀਂ ਸੀ ਪਰਛਾਤਾਬ ਕਰ ਰਿਹਾ ਹੈ। ਭੀਖਰੇ ਹਰ ਬਾਣੇ ਕਈ ਦਫਾ ਐਸਾ ਹੁੰਦਾ ਹੈ ਮਨੁੱਖ ਸਮਾਜ ਦੀ ਨਿਗਾਹ ਖੋਟਾ ਹੁੰਦਾ ਹੈ ਪ੍ਰਭੂ ਦੀ ਨਿਗਾਹ ਖਰਾ ਹੁੰਦਾ ਹੈ ਔਰ ਕਈ ਦਫਾ ਸਮਾਜ ਦੀ ਨਿਗਾਹ ਦੇ ਚ ਖਰਾ ਹੁੰਦਾ ਹੈ ਗੁਰੂ ਦੀ ਨਿਗਾਹ ਬਿਲਕੁਲ ਖੋਟਾ ਹੁੰਦਾ ਹੈ ਖੋਟਾ ਹੁੰਦਾ ਹੈ ਧਾਰਮਿਕ ਪੁਰਸ਼ ਕਹਿੰਦੇ ਨੇ ਤੂੰ ਸਮਾਜ ਦੀ ਦ੍ਰਿਸ਼ਟੀ 'ਚ ਖਰਾ ਹੋਵੇਂ ਬਿਹਤਰ ਹੈ ਤੂੰ ਸਮਾਜ ਦੀ ਦ੍ਰਿਸ਼ਟੀ 'ਚ ਖੋਟਾ ਹੋਵੇਂ ਪ੍ਰਭੂ ਦੀ ਨਿਗਾਹ 'ਚ ਖਰਾ ਹੋਵੇਂ ਬਿਹਤਰ ਹੈ ਇਹ ਚੁਣਾਵ ਕਰ ਇਸ ਚੁਣਾਵ ਆਸਤੇ ਬੜੀ ਹਿੰਮਤ ਚਾਹੀਦੀ ਮਨੁੱਖ ਬਹੁਤ ਕੁਝ ਜੋ ਕਰਦਾ ਹੈ ਸਮਾਜ ਨੂੰ ਖੁਸ਼ ਕਰਨ ਵਾਸਤੇ ਕਰਦਾ ਹੈ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਕਬ ਕੋ ਲੋਗਨ ਕੋ ਪਤੇ ਆਵੇ ਕਬ ਕੋ ਲੋਗਨ ਕੋ ਪਤੇ ਆਵੇ ਲੋਕ ਪਤੀਣੇ ਨਾ ਪਤ ਹੋਏ ਜਨ ਨਾਨਕ ਹਿਰਦੇ ਸਦ ਧਿਆਉ ਤਾਂ ਜੈ ਜੈ ਕਰੇ ਸਭ ਕੋ ਕੀ ਲੋਕਾਂ ਨੂੰ ਖੁਸ਼ ਕਰਨ ਵਾਸਤੇ ਚਲੇ ਕਦੀ ਬਗੌਰ ਮੁਤਾਲਾ ਕਰੋਗੇ ਅਰੇ ਆંકੜੇ ਸਹੀ ਨੇ 99 ਫੀਸਦੀ ਮਨੁੱਖ ਜੋ ਕੁਝ ਕਰਦੇ ਨੇ ਸਮਾਜ ਨੂੰ ਖੁਸ਼ ਕਰਨ ਵਾਸਤੇ ਸਮਾਜ ਦੀ ਨਿਗਾਹ 'ਚ ਖਰਾ ਬਣਨ ਵਾਸਤੇ। ਔਰ ਜਿਤਨਾ ਸਮਾਜ ਦੀ ਨਿਗਾਹ 'ਚ ਖਰਾ ਹੋਣ ਦੀ ਕੋਸ਼ਿਸ਼ ਕਰਦੇ ਨੇ ਉਤਨੇ ਹੀ ਗੁਰੂ ਦੀ ਨਿਗਾਹ 'ਚ ਖੋਟੇ ਹੁੰਦੇ ਨੇ। ਇਹ ਕੋਈ ਪਰਮਾਨ ਨਹੀਂ ਹੈ ਕਿ ਜੋ ਸਮਾਜ ਦੇ ਨਿਗਾਹ ਚ ਚੰਗਾ ਹੈ ਉਹ ਪ੍ਰਮਾਤਮਾ ਦੀ ਨਿਗਾਹ ਚ ਵੀ ਚੰਗਾ ਹੋਵੇਗਾ ਇਹ ਕੋਈ ਸਬੂਤ ਨਹੀਂ ਹੈ ਇਹ ਕੋਈ ਪ੍ਰਮਾਨ ਨਹੀਂ ਹੈ ਇਤਨੀ ਮੈਂ ਅਰਜ਼ ਕਰਦੇ ਹਾਂ ਪਰ ਇਹ ਵੀ ਕੋਈ ਪ੍ਰਮਾਨ ਨਹੀਂ ਜੋ ਸਮਾਜ ਦੇ ਨਿਗਾਹ ਦੇ ਚ ਖੋਟਾ ਹੈ ਉਹ ਪ੍ਰਮਾਤਮਾ ਦੀ ਨਿਗਾਹ ਚ ਵੀ ਖੋਟਾ ਹੋਵੇਗਾ ਇਹ ਕੋਈ ਪ੍ਰਮਾਨ ਨਹੀਂ ਇਹ ਤੇ ਪ੍ਰਮਾਤਮਾ ਦਾ ਫੈਸਲਾ ਹੈ ਜੋ ਕਰਮ ਮਨ ਨਾਲ ਕੀਤਾ ਜਾਂਦਾ ਉਸੇ ਦੇ ਸੰਸਕਾਰ ਬਣਦੇ ਨੇ ਦੂਜੇ ਦੇ ਨਹੀਂ ਬਣਦੇ ਬਣਦੇ ਹੀ ਨੇ ਕਰੀਬਨ ਕਰੀਬਨ ਜਦ ਵੀ ਕੋਈ ਮਨੁੱਖ ਬੁਰਾ ਕਰਦਾ ਉਸ ਵਿੱਚ ਮਨ ਪੂਰਾ ਆਉਂਦਾ ਹੈ ਕਿਉਂ ਸਾਵਧਾਨੀ ਚਾਹੀਦੀ ਹੈ ਮਨ ਪੂਰਾ ਚਾਹੀਦਾ ਹੈ ਸਮਾਜ ਦੇਖੇ ਨਾ ਕਾਨੂੰਨ ਦੇਖੇ ਨਾ ਪਕੜਾ ਜਾਵਾਂਗਾ ਹਰ ਬੁਰੇ ਕਰਮ ਦੇ ਚ ਮਨੁੱਖ ਦੀ ਸਾਵਧਾਨੀ ਪੂਰੀ ਆਉਂਦੀ ਹੈ ਚੋਰ ਪੂਰਾ ਸਾਵਧਾਨ ਆਉਂਦਾ ਹੈ ਚੋਰੀ ਕਰਨ ਲੱਗੇ ਕਾਤਲ ਪੂਰਾ ਸਾਵਧਾਨ ਆਉਂਦਾ ਹੈ ਕਤਲ ਕਰਨ ਲੱਗੇ ਆ ਪਕੜਿਆ ਹੀ ਗਿਆ ਤੇ फांसी ਉਮਰ ਭਰ ਦੀ ਜੇਰ ਪੂਰਾ ਸਾਵਧਾਨ ਬੜਾ ਸਾਵਧਾਨ ਹੁੰਦਾ ਹੈ ਬੇਈਮਾਨੀ ਕਰਨਵੇ ਛੱਗੇ ਕਰਨ ਦੇ ਚ ਮਨੁੱਖ ਦੀ ਸਾਵਧਾਨੀ ਪੂਰੀ ਆਉਂਦੀ ਹੈ ਵਾਹਿਗੁਰੂ ਵਾਹਿਗੁਰੂ ਜਪਦਾ ਪਿਆ ਕੋਈ ਸਾਵਧਾਨੀ ਨਹੀਂ ਕੀਰਤਨ ਸੁਣਦਾ ਪਿਆ ਸਾਵਧਾਨੀ ਕੋਈ ਨਹੀਂ ਤਾਂ ਚੋਰੀ ਦੇ ਸੰਸਕਾਰ ਬਣ ਜਾਂਦੇ ਨੇ ਕੀਰਤਨ ਦੇ ਨਹੀਂ ਬਣਦੇ ਬੇਈਮਾਨੀ ਦੇ ਸੰਸਕਾਰ ਬਣ ਜਾਂਦੇ ਨੇ ਵਾਹਿਗੁਰੂ ਵਾਹਿਗੁਰੂ ਆਖਣ ਦੇ ਸੰਸਕਾਰ ਨਹੀਂ ਬਣਦੇ ਕਿਉਂ ਉਸ ਵਿੱਚ ਮਨ ਨਹੀਂ ਸੀ ਸਾਵਧਾਨੀ ਨਹੀਂ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਮਨ ਕਰ ਕਭੂ ਨਾ ਹਰ ਗੁਣ ਗਾਇਓ ਗਾਂਦਾ ਪੈ ਪਾਠ ਕਰਦਾ ਪੈ ਮਨ ਤੇ ਉਸ ਵਿੱਚ ਆਏ ਨਹੀਂ ਸੰਸਕਾਰ ਨਹੀਂ ਬਣਨਗੇ ਮਨ ਕਰ ਕਭੂ ਨਾ ਹਰ ਗੁਣ ਗਾਇਓ ਵਿਖਿਆ ਸਖਤ ਰਹਿਓ ਨਿਸਬਾਸਦ ਕਿਨੋ ਆਪਣੋ ਪਾਇਆ ਮਨ ਉਸੇ ਹੀ ਕਰਮ ਦੇ ਚਾਹੁੰਦਾ ਜਿਸ 'ਚ ਪ੍ਰਭਾਵਤ ਹੈ ਮਨ ਉਸੇ ਹੀ ਕਰਮੇ ਚਾਹੁੰਦਾ ਜਿਸ ਤੋਂ ਲਾਭ ਹੈ ਅਗਰ ਬੁਰੇ ਕਰਮ ਦੇ ਚਲਾਬ ਹੈ ਤਾਂ ਮਨ ਉਹ ਬੁਰਾ ਕਰੇਗਾ ਅਗਰ ਪਤਾ ਚਲ ਜਾਏ ਸ਼ੁਭ ਕਰਮ ਦੇ ਚਲਾਬ ਹੈ ਤਾਂ ਕਰੇਗਾ ਮਨੋਰਥ ਲਾਭ ਹੈ ਔਰ ਲਾਭ ਵੀ ਸਿਰਫ ਦੁਨਿਆਵੀ ਕੋਈ ਅਧਿਆਤਮਕ ਨਹੀਂ ਕੋਈ ਪਰਮਾਤਮ ਨਹੀਂ ਦੁਨਿਆਵੀ ਲਾਭ ਹੈ ਤੇ ਸ਼ੁਭ ਕਰ ਦੇ ਇਹ ਤੇ ਨਹੀਂ ਕਰਦੇ ਅਗਰ ਅਸ਼ubh ਕਰਕੇ ਵੀ ਦੁਨਿਆਵੀ ਲਾਭ ਹੋ ਸਕਦਾ ਹੈ ਤੋ ਕਰਦੇ ਕਰਨਾ ਮੂਲ ਤੇ ਲਾਭ ਦੀ ਗੱਲ ਹੈ ਆਪ ਸੁਣ ਕੇ ਹੈਰਾਨ ਹੋ ਹੋਗੇ ਸਵਾਵਕ ਸਾਹਮਣੇ ਮੇਰੇ ਵਾਕ ਆ ਗਿਆ ਹੈ ਭਾਰਤ ਦੇ ਪ੍ਰਾਚੀਨ ઋષਿ ਮੁਨੀਆਂ ਦੀ ਵੰਡ ਦੇ ਮੁਤਾਬਕ ਚਾਰ ਵਰਨ ਬਣਦੇ ਨੇ ਉਹ ਜਿਹੜੀ ਵੰਡ ਕੀਤੀ ਸੀ ਉਹਨਾਂ ਨੇ ਜਾਤ ਪਾਤ ਕਰਕੇ ਨਹੀਂ ਕੀਤੀ ਸੀ ਜਿਹੜਾ ਆਪਣੇ ਸਿਰ ਦੇ ਵਰ ਤੋਂ ਬਹੁਤ ਜ਼ਿਆਦਾ ਕਰੇ بڑا ਸੋਚੇ ਜ਼ਬਾਨ ਦੇ ਅੱਗੇ ਉਹਦੀ ਸੋਚਣੀ ਹੋਵੇ ਜ਼ਬਾਨ ਪਿੱਛੇ ਹੋਵੇ ਪੈਰਾਂ ਦੇ ਅੱਗੇ ਵੀ ਉਸਦੀ ਅਕਲ ਹੋਵੇ ਪੈਰ ਅੱਗੇ ਨਾ ਹੋਣ ਮੂਰਖ ਮਨੁੱਖ ਪੈਰ ਅੱਗੇ ਨੇ ਅਗਲ ਪਿੱਛੇ ਹੈ ਕਦਮ ਪਹਿਲੇ ਪੁੱਟ ਲੈਂਦਾ ਸੋਚਦਾ ਬਾਅਦ ਵਿੱਚ ਹੈ ਸਿਆਣਾ ਅਕਲ ਅੱਗੇ ਕਦਮ ਪਿਛੇ ਸੋਚਦਾ ਪਹਿਲੇ ਕਦਮ ਬਾਅਦ ਵਿੱਚ ਰੱਖਦਾ ਸਿਆਣਾ ਮਨੁੱਖ ਸੋਚਦਾ ਪਹਿਲੇ ਬੋਲਦਾ ਬਾਅਦ ਵਿੱਚ ਹੈ ਸਿਆਣਾ ਮਨੁੱਖ ਕਰਦਾ ਬਾਅਦ ਵਿੱਚ ਹੈ ਸੋਚਦਾ ਪਹਿਲੇ ਮੂੜ ਕਰਦਾ ਪਹਿਲੇ ਸੋਚਦਾ ਬਾਅਦ ਵਿੱਚ ਹੈ ਇਹ ਪਹਿਚਾਣ ਜਿਹੜਾ ਹਰ ਕਰਮ ਵਿੱਚ ਅਕਲ ਨੂੰ ਅੱਗੇ ਰੱਖਦਾ ਹੈ ਸਿਰ ਨੂੰ ਅੱਗੇ ਰੱਖਦਾ ਹੈ। ਔਰ ਜਿਸ ਦਾ ਸਿਰ ਬਹੁਤ ਮਜ਼ਬੂਤ ਹੈ ਉਹਨੂੰ ਬ੍ਰਾਹਮਣ ਆਖਿਆ ਗਿਆ ਕਿਸ। ਇਹ ਬ੍ਰਾਹਮਣ ਹੈ। ਬ੍ਰਾਹਮਣ ਕੋਈ ਜਾਤ ਨਹੀਂ ਸੀ। ਇਹ ਗੱਲ ਵੱਖਰੀ ਹੈ ਕਿ ਉਸ ਵਰਗ ਦੇ ਬੰਦਿਆਂ ਨੂੰ ਬ੍ਰਾਹਮਣ ਆਖਿਆ ਗਿਆ ਬਹੁਤਾਤ ਵਿੱਚ ਜਾਤ ਮੰਨ ਲਈ ਗਈ। ਵਰਨਾ ਇਹ ਜਾਤ ਨਹੀਂ ਹੈ। ਗੁਰਬਾਣੀ ਜਾਤ ਨਹੀਂ ਮੰਦੀ ਗੁਰਬਾਣੀ ਕਹਿੰਦੀ ਹੈ ਬ੍ਰह्मबिन्दे ਸੇ ਬ੍ਰਾਹਮਣਾ ਜੋ ਬ੍ਰह्म ਦਾ ਚਿੰਤਨ ਕਰਦਾ ਹੈ ਬ੍ਰਾਹਮਣ ਹੋਰ ਸੁਣਵਾਕ ਕਹੋ ਕਬੀਰ ਜੋ ਬ੍ਰह्म ਵਿਚਾਰੇ ਸੋ ਬ੍ਰਾਹਮਣ ਕਈਤ ਹੈ ਹਮਾਰੇ ਜੋ ਬ੍ਰह्म ਦੇ ਵਿਚਾਰ ਕਰਦਾ ਹੈ ਬ੍ਰਾਹਮਣ ਵੇਦ ਸਬਦੰ ਬ੍ਰਾਹਮਣ ਹੈ ਵਿਦਿਆਦੀ ਵਿਚਾਰ ਕਰਦਾ ਹੈ ਸੋਚਦਾ ਹੈ ਬ੍ਰਾਹਮਣ ਸਿਰ ਨੂੰ ਵਗੈ ਕਰਦਾ ਹੈ ਬ੍ਰਾਹਮਣ ਹੱਥ ਅੱਗੇ ਨੇ ਹੱਥਾਂ 'ਚ ਤਾਕਤ ਹੋਣੀ ਚਾਹੀਦੀ ਸਿਰ ਦੇ ਚ ਨਹੀਂ ਹੈ ਤੇ ਨਾ ਸਹੀ ਹੱਥ ਮਜ਼ਬੂਤ ਹੋਣੇ ਚਾਹੀਦੇ ਮੇਰੇ ਦੋ ਹੱਥ ਇਤਨੇ ਮਜ਼ਬੂਤ ਹੋਵਨ 1000 ਹੱਥਾਂ ਨੂੰ ਜਗੜ ਕੇ ਰੱਖ ਦੇ ਪਤਾ ਹੈ ਭਾਰਤ ਦੇ ਚ ਇੱਕ ਐਸਾ ਪੁਰਸ਼ ਹੋਇਆ ਜਿਹਦਾ ਨਾਮ ਸੀ ਸਹਿਨ ਸਰਬਾਉ ਸਹਿਨ ਸਰਬਾਉ ਸਹਨਸ ਕਹਿੰਦੇ ਨੇ ਹਜ਼ਾਰ ਨੂੰ ਹਜ਼ਾਰ ਬਾਵਾ ਵਾਲਾ ਇਤਿਹਾਸ ਦੇ ਚੋਂ ਸਚਾਈ ਕੱਢਣੀ ਪਏਗੀ ਹਜ਼ਾਰ ਬਾਵਾ ਇੱਕੋ ਹੀ ਮਨੁੱਖ ਦੀਆਂ ਆਵਣ ਤਾਂ ਮੇਰੇ ਖਾਲੇ ਸਾਰਾ ਹਾਲ ਕਮਰੇ ਚ ਇਕੱਲਾ ਹੀ ਬੈਠ ਸਕੇਗਾ ਹਜ਼ਾਰ ਬਾਵਾ ਬਹੁਤ ਵੱਡਾ ਸਰੀਰ ਚਾਹੀਦਾ ਹੈ ਹਜ਼ਾਰ ਬਾਵਾ ਪਰ ਮੈਂਸ ਕਰਾਂ ਸਚਾਈ ਹੈ ਉਹਦੇ ਨੇ ਸੈਨ ਸਰਬਾਉ ਹੰਤੇ ਉਸਦੇ ਕੋਲ ਦੋ ਹੱਥ ਪਰ ਉਹਦੇ ਕੋਲ ਹਜ਼ਾਰਾਂ ਹੱਥ ਜੁੜੇ ਹੁੰਦੇ ਜੋੜ ਕੇ ਖੜੇ ਹੁੰਦੇ ਉਹਦੇ ਦੋ ਹੱਥ ਹਜ਼ਾਰਾਂ ਹੱਥਾਂ ਨੂੰ ਬੰਨ ਕੇ ਰੱਖ ਦਿੰਦੇ ਉਹਦੇ ਦੋ ਹੱਥ ਹਜ਼ਾਰਾਂ ਦੇ ਸਿਰਾਂ ਨੂੰ ਝੁਕਾ ਕੇ ਰੱਖ ਦਿੰਦੇ ਸਹਿਨ ਸਰਬਾਉ ਹਰਮਨੁਖ ਦੀ ਕੋਸ਼ਿਸ਼ ਹੈ ਮੇਰੀਆਂ ਦੋ ਬਾਵਾਵਾਂ ਦੇਚ ਹਜ਼ਾਰਾਂ ਬਾਵਾਵਾਂ ਦਾ ਬਲ ਲੋ ਸਹਿਨ ਸਰਬਾਉ ਕੋਉਣ ਨਹੀਂ ਬੜਨਾ ਜਾਂਦਾ ਸਭ ਕੁਝ ਮੇਰੇ ਹੱਥਾਂ ਚ ਹੋਵੇ ਸਭ ਕੁਝ ਮੇਰੀ ਮੁਠੀ ਦੇ ਚ ਹੋਵੇ ਮੁਗਲ ਸ਼ਹਿਨशाह ਤੇ ਆਪਣਾ ਤਖੱਲੂਸ ਇਸ ਦਾ ਇਸੇ ਤਰ੍ਹਾਂ ਰੱਖਦੇ ਰਹੇ ਜਹਾਂਗੀਰ ਸਾਰਾ ਜਹਾਨ ਮੇਰੀ ਪકડ ਦੇਚ ਮੇਰੀ ਮੁਠੀ ਦੇਚ ਅਕਬਰ ਜਲਾਲਉਦੀਨ ਤੇ ਨਾਮ ਸੀ ਅਕਬਰ ਪਤਾ ਅਕਬਰ ਕਿਸ ਨੂੰ ਕਹਿੰਦੇ ਨੇ ਅਕਬਰ ਦੇ ਅਖਰ ਸਭ ਤੋਂ ਵੱਡਾ ਇਸੇ ਵਾਸਤੇ ਮੁਸਲਮਾਨ ਕਹਿੰਦੇ ਨੇ ਅੱਲਾਹੂ ਅਕਬਰ ਅੱਲਾ ਹੀ ਅਕਬਰ ਹੈ ਹੋਵੇਗਾ ਅੱਲਾ ਅਕਬਰ ਜਲਾਲਉਦੀਨ ਨੇ ਕਿਹਾ ਮੈਂ ਅਕਬਰ ਗੱਲ ਖਤਮ ਜਲਾਲਉਦੀਨ ਅਕਬਰ ਕੌਣ ਨੇ ਅਕਬਰ ਬਣਨਾ ਚਾਹੁੰਦਾ ਕੌਣ ਸਾਰਿਆਂ ਤੋਂ ਵੱਡਾ ਨਹੀਂ ਬਣਨਾ ਚਾਹੁੰਦਾ ਅਰੇ ਹੰਕਾਰ ਸ਼ਿਖਰ ਤੇ ਹੋਵੇ ਤੇ ਮਨੁੱਖ ਚਾਹੁੰਦਾ ਹੈ ਖੁਦਾ ਨੂੰ ਵੀ ਛੋਟਾ ਦਿਖਾਣਾ ਹੈ ਹੰਕਾਰ ਐਸਾ ਕਰਦਾ ਹੈ ਹਰਨਾਕਸ਼ ਨੇ ਕੀਤਾ ਸੀ ਰੱਬ ਕੀ ਹੁੰਦਾ ਮੈਂ ਖੁਦ ਰਬਾ ਐਸਾ ਕੀਤਾ ਸੀ ਨਮਰੋਦ ਨੇ ਖੁਦਾ ਕੀ ਹੁੰਦਾ ਮੈਂ ਖੁਦ ਖੁਦਾ ਕੀਤਾ ਸੀ ਉਸ ਨੇ ਹੱਥ ਇਤਨੇ ਮਜ਼ਬੂਤ ਹੋਵਨ ਸਾਰੇ ਹੱਥ ਮੇਰੇ ਅੱਗੋਂ ਜੁੜੇ ਹੋਣ ਹੱਥਾਂ ਵਿੱਚ ਇਤਨੀ ਤਾਕਤ ਹੋਵੇ ਹਜ਼ਾਰਾਂ ਸਿਰ ਮੇਰੇ ਅੱਗੋਂ ਝੁਕ ਜਾਵਣ ਸਹਿਨ ਸਰਵਾਹ ਇਹ ਕੁਰਦੂ ਦਾ ਸ਼ਾਇਰ ਕਹਿੰਦਾ ਹੈ ਕਿਸੇ ਕੇ ਇੱਕ ਆਸੂ ਉਪਰ ਹਜ਼ਾਰਾਂ ਦਿਲ ਤੜਪਤੇ ਹਨ ਕਿਸੇ ਕਾ ਉਮਰ ਭਰ ਰੋਣਾ ਯੁਹੀ ਬੇਕਾਰ ਜਾਤਾ ਹੈ ਇੱਕ ਹੰਜੂ ਨਿਕਲਿਆ ਹਜ਼ਾਰਾਂ ਦਿਲ ਰੋਠੇ ਨੇ ساری ਜ਼ਿੰਦਗੀ ਕੋਈ ਰੋਂਦਾ ਰਿਹਾ ਕਿਸੇ ਨੇ ਪੁੱਛਿਆ ਵੀ ਨਹੀਂ ਕਿਉਂ ਰੋਂਦਾ ਕਿਉਂ ਰੋਂਦਾ ਸਹਨ ਸਰਵਾਹੂ ਦੋ ਹੱਥਾਂ ਵਿੱਚ ਬਹੁਤ ਵੱਡੀ ਤਾਕਤ ਇਸ ਤਰ੍ਹਾਂ ਦੀ ਸ਼ਕਤੀ ਦਾ ਜੇ ਮਤਲਾਸ਼ੀ ਹੋਵੇ ਤੇ ਹੱਥਾਂ ਨੂੰ ਹੀ ਮਜ਼ਬੂਤ ਕਰਨਾ ਚਾਹੇ ਉਹਨੂੰ ਕਹਿੰਦੇ ਸਨ ਖੱਤਰੀ ਛਤਰੀ ਛਤਰੀ ਦੇ ਅਖਰੀ ਅਰਥ ਵਿੱਚ ਸ਼ਸਤਰ ਜਿਸ ਦੇ ਹੱਥ ਚੇ ਸ਼ਕਤੀ ਜਿਸ ਦੇ ਹੱਥ ਚ ਛਤਰੀ ਇਹਦਾ ਉਪਰ ਬ੍ਰੰਸ਼ ਹਿੰਦੀ ਪੰਜਾਬ ਵਿੱਚ ਖੱਤਰੀ ਅਸੀਂ ਕਹਿ ਦਿੰਦੇ ਆ ਵਰਨਾ ਲਵਜ਼ ਸੰਸਕ੍ਰਿਤ ਦਾ ਛਤਰੀ ਸ਼ਸਤਰ ਜੇ ਦੇ ਕੋ ਸ਼ਕਤੀ ਜੇ ਦੇ ਕੋ ਛਤਰੀ ਹੱਥ ਬੜੇ ਮਜ਼ਬੂਤ ਨੇ ਹੱਥਾਂ ਚ ਬੜੀ ਤਾਕਤ ਹੈ ਇਹ ਦੋ ਹੱਥ ਹਜ਼ਾਰਾਂ ਹੱਥਾਂ ਨੂੰ ਮਜਬੂਰ ਕਰ ਸਕਦੇ ਨੇ ਹੱਥ ਜੋੜਨ ਤੇ ਇਹ ਦੋ ਹੱਥ ਇਤਨੇ ਮਜ਼ਬੂਤ ਨੇ ਹਜ਼ਾਰਾਂ ਸਿਰਾਂ ਨੂੰ ਝੁਕਾ ਸਕਦੇ ਨੇ ਸ਼ਤਰੀ ਫਿਰ ਜਿਹੜਾ ਬਾਰੀਕ ਕੰਮ ਨਾ ਕਰ ਸਕੇ ਅਖਲ ਨੂੰ ਵਗੇ ਕਰਨਾ ਉਹਦਾ ਸਵਾਲ ਨਹੀਂ ਹੱਥਾਂ ਨੂੰ ਮਜ਼ਬੂਤ ਕਰਨਾ ਵੇ ਉਹਦਾ ਸਵਾਹ ਨੇ ਹਰ ਵਕਤ ਭਾਰੀ ਵਜ਼ਨੇ ਕੰਮ ਦੇ ਚ ਆਪਣੇ ਆਪ ਨੂੰ ਲਾਈ ਰੱਖਣਾ ਜੈਸੇ ਸਾਰੇ ਸਰੀਰ ਦਾ ਵਜ਼ਨ ਸਿਰ ਦਾ ਹੱਥਾਂ ਦਾ ਪੇਟ ਦਾ ਕੌਣ ਚੁੱਕ ਦੇਣ ਪੈਰ ਜ਼ਾਤ ਨਹੀਂ ਹੈ ਸੂਦਰ ਕੋਈ ਯਾਤ ਨਹੀਂ ਹੈ ਪੈਰ ਸੂਦਰ ਨੇ ਰਿਸ਼ੂਦਰ ਦੀ ਮਾਨਤਾ ਹੈ ਸਿਰ ਨਹੀਂ ਪੂਜਿਆ ਜਾਂਦਾ ਹੱਥ ਨਹੀਂ ਪੂਜੇ ਜਾਂਦੇ ਚਰਨ ਹੀ ਪੂਜੇ ਜਾਂਦੇ ਇਹ ਵੀ ਮੈਲਸ ਕਰਦੇ ਭਾਰ ਚੁੱਕਦੇ ਪੇਟ ਦਾ ਵੀ ਭਾਰ ਚੁੱਕਿਆ ਹੱਥਾਂ ਦਾ ਵੀ ਭਾਰ ਚੁੱਕਿਆ ਸਿਰ ਦਾ ਵੀ ਭਾਰ ਚੁੱਕਿਆ ਵਜਨੇ ਕਮ ਭਾਰੇ ਕਮ ਇਹ ਨਾ ਕਰਨ ਸਾਰਾ ਸੰਸਾਰ ਰੁਕ ਜਾਏਗਾ ਕੋਈ ਮਕਾਨ ਨਾ ਬਣਾਵੇ ਕੋਈ ਮੋਏ ਡੋਹਰਾ ਦੀ ਖੱਲ ਨਾ ਲਾਵੇ ਜੁੱਤੀਆਂ ਨਾ ਬਣਾਵੇ ਕਪੜਾ ਨਾ ਬਣਾਵੇ ਇਹ ਤਾਣਾ ਬਣਾਵੇ ਇਹ ਸਭ ਵਜ਼ਨੀ ਕੰਮ ਸਨ ਭਾਰੀ ਕੰਮ ਸਨ ਤੋ ਸਿਰਫ ਸਿਰ ਵਾਲਾ ਕਿੱਥੇ ਰਵੇਗਾ ਸਿਰਫ ਹੱਥਾਂ ਵਾਲੇ ਦੀਆਂ ਲੋੜਾਂ ਕਿੱਥੋਂ ਪੂਰੀਆਂ ਹੋਣਗੀਆਂ ਇਸ ਵਾਸਤੇ ਜਿਨ੍ਹਾਂ ਜਿਨ੍ਹਾਂ ਮੁਲਕਾਂ ਸ਼ੋਧਰ ਦਾ ਕੀਰਤੀ ਬੰਦੇ ਦਾ ਸਤਿਕਾਰ ਹੋਇਆ ਸਨਮਾਨ ਹੋਇਆ ਉੱਥੇ-ਉੱਥੇ ਕਿਰਤ ਕਰਕੇ ਧੰਨਵਤ ਗਿਆ ਭਾਰਤ ਦਾ ਮੁਫਲੇ ਸੌਣਾ ਕਾਰਨ ਦੋ ਸਨ ਇੱਕ ਤੇ 1000 ਸਾਲ ਦੀ ਗੁਲਾਮੀ ਦੂਸਰਾ ਕਿਰਤੀ ਬੰਦਾ ਸ਼ੁੱਧ ਰ ਹੈ ਜੁਲਾਹਾ ਸ਼ੁੱਧ ਰ ਹੈ ਚਮਾਰ ਸ਼ੁੱਧ ਰ ਹੈ ਰਾਜ ਮਿਸਤਰੀ ਸ਼ੁੱਧ ਰ ਹੈ ਲੋਹਾਰ ਸ਼ੁੱਧ ਰ ਹੈ ਦਰਕਾਨ ਸ਼ੁੱਧ ਰ ਸਭ ਸ਼ੁੱਧ ਜੋ ਕਿਰਤ ਕਰਦੇ ਤੇ ਧਨ ਤੇ ਕਿਰਤ ਨਾਲ ਆਏਗਾ ਕਿਰਤੀ ਸ਼ੋਧਰ ਪਛੜ ਗਿਆ ਦੇਸ਼ ਨਹੀਂ ਤੇ ਦੇਸ਼ ਸਾਰੀ ਦੁਨੀਆ ਦੇ ਦੇਸ਼ਾਂ ਨਾਲੋਂ ਅੱਗੇ ਸੀ ਮੰਗੋਲ ਵੀ ਭਾਰਤ ਗਏ ਆਪਣੀ ਉਦਰ ਪੂਰਤੀ ਲਈ ਈਰਾਨ ਗਿਆ ਅਫਗਾਨਿਸਤਾਨ ਗਿਆ ਅਰਬ ਗਿਆ ਫਰੈਂਚ ਗਏ ਡੱਚ ਗਏ ਪੁਰਤਗੇਜ਼ ਗਏ ਅੰਗਰੇਜ਼ ਗਏ ਸਾਰਿਆਂ ਦੀ ਨਿਗਾਹ ਵਿੱਚ ਭਾਰਤ ਸੀ ਉਹ ਕੇਂਦਰ ਸੀ ਜਿਵੇਂ ਅੱਜ ਸਾਰਿਆਂ ਦੀ ਨਿਗਾਹ 'ਚ ਅਮਰੀਕਾ ਬਣੇ ਆਇਆ ਹੈ ਅਮਰੀਕਾ ਤਾਂ ਵੀ ਵੱਧ ਸੀ ਭਾਰਤ ਮੰਗੋਲ ਉੱਥੇ ਆਏ ਡੱਚ ਉੱਥੇ ਹੀ ਆਏ ਪੁਰਤਗੇਜ਼ ਉੱਥੇ ਹੀ ਆਏ ਅਫਗਾਨੇ ਉੱਥੇ ਆਏ ਉਜ਼ਬੇਕਿਸਤਾਨੀ ਔਰ 터ਕਸ਼ ਤੁਰਕੀ ਦੇ ਲੋਕ ਇਰਾਨੀ ਅਰਬੀਅਨ ਅੰਗਰੇਜ਼ ਫਰੈਂਚ ਸਭ ਦੀ ਉਦਰ ਪੂਰਤੀ ਦਾ ਕੇਂਦਰ ਭਾਰਤ ਸੀ ਸੋਨੇ ਦੀ ਚਿੜੀਆ ਸੀ 1000 ਸਾਲ ਦੇ غلامੇ ਔਰ 1000 ਸਾਲ ਤੱਕ ਲੁਟੇਰੇ ਲੁੱਟਦੇ ਰਹੇ ਹੁਣ ਵੀ ਤੁਸੀਂ ਚਲੇ ਜਾ ਲੰਡਨ ਮੈਜ਼ਮ ਦੇਚ ਕਲਗੀ ਤੇ ਗੁਰੂ ਗੋਬਿੰਦ ਸਿੰਘ ਦੀ ਪਈ ਹੈ ਨਾ ਸੋਨੇ ਦੇ ਰਥ ਵੱਡੇ ਵੱਡੇ ਫਾਲ ਭਾਰਤ ਤੋਂ ਲਿਆਂਦੇ ਪੈਣ ਲਿਖਿਆ ਹੈ ਉੱਥੇ ਕੌਨ ਹੋਰ ਹੀਰਾ ਭਾਰਤ ਤੋਂ ਲੈਂਦਾ ਉੱਥੇ ਪਏ ਇਹ ਭਾਰਤ ਤੋਂ ਲਿਆਂਦੀਆਂ ਚੀਜ਼ਾਂ ਲੰਡਨ ਬੇਉਜਮ ਦੇ ਚੋਂ ਕੱਢ ਰਹੀਏ ਤੇ ਰਹਿੰਦਾ ਕਿ ਉੱਥੇ ਕੱਖ ਕੁਝ ਵੀ ਨਹੀਂ ਰਹਿੰਦਾ ਹਜ਼ਾਰਾਂ ਪੌਂਡ ਦੀ ਆਮਦ ਹੈ 10 ਪੌਂਡ ਟਿਕਟ ਹੈ ਜਾ ਕੇ ਦੇਖੋ ਕੌਨ ਹੋਰ ਹੀਰਾ ਸੋਨੇ ਦੇ ਥਾਲ ਸੋਨੇ ਦੇ ਰੱਥ ਹੀਰੇ ਮੋਤੀ ਇਹ ਸਭ ਉਥੋਂ ਲੈਂਦੇ ਹੈ ईरानी लुटते रहे तख्ते ताउस हिंदुस्तान तो लुट के ले गया नादर शाह उजबेकिस्तानी लुटते रहे तुर्कमेनिस्तानी लुटते रहे ईरानी लुटते रहे अफगानी लुटते रहे फिर अरबिक आए फ्रेंच आए डच आए पुर्तगेज आए फिर अंग्रेज आए एक हज़ार साल तक लुटते रहे एक हज़ार साल तक जिसनों लुटिया जाए तो रह की जाएगा फिर रह की जाएगा Da hey, equilla